ਵਾਹਿਗੁਰੂ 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 ਵਾਹਿਗੁਰੂ।
ਪ੍ਰਭਾਤੀ ਮਹੱਲਾ ਪੰਜਵਾਂ। ਸੇ ਧਨਵੰਤ ਸੇਈ ਸਚ ਸਾਹਾ, ਹਰ ਕੀ ਦਰਗਾਹ ਨਾਮ ਵਸਾਹਾ। ਹਰ ਹਰ ਨਾਮ ਜਪੋ ਮਨ ਮੀਤ, ਗੁਰ ਪੂਰਾ ਪਾਈਐ ਵਡ ਭਾਗੀ, ਨਿਰਮਲ ਪੂਰਨ ਰੀਤ ਰਹਾਉ। ਪਾਇਆ ਲਾਭ ਵੱਜੀ ਵਾਧਾਈ, ਸੰਤ ਪ੍ਰਸਾਦ ਹਰ ਕੇ ਗੁਣ ਗਾਈ। ਸਫਲ ਜਨਮ ਜੀਵਨ ਪਰਵਾਨ, ਗੁਰ ਪ੍ਰਸਾਦੀ ਹਰ ਰੰਗ ਮਾਨ। ਬਿਨਸੇ ਕਾਮ ਕ੍ਰੋਧ ਅਹੰਕਾਰ, ਨਾਨਕ ਗੁਰਮੁਖ ਉਤਰਹਿ ਪਾਰ। ਪ੍ਰਭਾਤੀ ਮਹੱਲਾ ਪੰਜਵਾਂ। ਗੁਰ ਪੂਰਾ ਪੂਰੀ ਤਾਂ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਅਟੱਲਾ। ਗੁਰ ਕੀ ਬਾਣੀ ਜਿਸ ਮਨ ਵਸੈ, ਦੂਖ ਦਰਦ ਸਭ ਤਾਂ ਕਾ ਨਸੈ। ਹਰ ਰੰਗ ਰਾਤਾ ਮਨ RAM ਗੁਣ ਗਾਵੈ, ਮੁਕਤੋ ਸਾਧੂ ਧੂਰੀ ਨਾਵੈ। ਰਹਾਉ। ਗੁਰ ਪ੍ਰਸਾਦੀ ਉਤਰੇ ਪਾਰ, ਭਉ ਭਰਮ ਬਿਨਸੇ ਬੇਕਾਰ। ਮਨ ਤਨ ਅੰਤਰ ਬਸੇ ਗੁਰ ਚਰਨਾ, ਨਿਰਭੈ ਸਾਧ ਪਰੇ ਹਰ ਸਰਨਾ। ਆਨੰਦ ਸਹਿਜ ਰਸ ਸੂਖ ਕਨੇਰੇ, ਦੁਸ਼ਮਣ ਦੂਖ ਨ ਆਵੈ ਨੇਰੇ। ਗੁਰ ਪੂਰੈ ਆਪਣੇ ਕਰ ਰਾਖੇ, ਹਰ ਨਾਮ ਜਪਤ ਕਿਲ ਬਿਖ ਸਭ ਲਾਥੇ। ਸੰਤ ਸਾਜਨ ਸਿੱਖ ਭਏ ਸੁਹੇਲੇ, ਗੁਰ ਪੂਰੈ ਪ੍ਰਭ ਸਿਉ ਲੈ ਮੇਲੇ। ਜਨਮ ਮਰਨ ਦੁਖ ਫਾਹਾ ਕਾਟਿਆ, ਕਹੋ ਨਾਨਕ ਗੁਰ ਪੜਦਾ ਢਾਕਿਆ। ਪ੍ਰਭਾਤੀ ਮਹੱਲਾ ਪੰਜਵਾਂ। ਸਤਿਗੁਰ ਪੂਰੈ ਨਾਮ ਦੀਆ, ਆਨੰਦ ਮੰਗਲ ਕਲਿਆਣ ਸਦਾ ਸੁਖ, ਕਾਰਜ ਸਗਲਾ ਰਾਸ ਥੀਆ। ਰਹਾਉ। ਚਰਨ ਕਮਲ ਗੁਰ ਕੇ ਮਨ ਬੂਠੇ, ਦੂਖ ਦਰਦ ਭ੍ਰਮ ਬਿਨਸੇ ਝੂਠੇ। ਨਿਤ ਉਠ ਗਾਵੋ ਪ੍ਰਭ ਕੀ ਬਾਣੀ, ਆਠ ਪਹਿਰ ਹਰ ਸਿਮਰੋ ਪ੍ਰਾਣੀ। ਘਰ ਬਾਹਰ ਪ੍ਰਭ ਸਭਨੀ ਥਾਈ, ਸੰਗ ਸਹਾਈ ਜਹ ਹਉ ਜਾਈ। ਦੋਏ ਕਰ ਜੋੜ ਕਰੀ ਅਰਦਾਸ, ਸਦਾ ਜਪੇ ਨਾਨਕ ਗੁਣ ਤਾਸ। ਪ੍ਰਭਾਤੀ ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਸੁਗੜ ਸੁਜਾਨ, ਗੁਰ ਪੂਰਾ ਪਾਈਐ ਵਡ ਭਾਗੀ, ਦਰਸ਼ਨ ਕੋ ਜਾਈਐ ਕੁਰਬਾਨ। ਰਹਾਉ। ਕਿਲ ਵਿਖ ਮੇਟੇ ਸ਼ਬਦ ਸੰਤੋਖ, ਨਾਮ ਆਰਾਧਨ ਹੋਆ ਜੋਗ। ਸਾਧ ਸੰਗ ਹੋਆ ਪਰਗਾਸ, ਚਰਨ ਕਮਲ ਮਨ ਮਾਹਿ ਨਿਵਾਸ। ਜਿਨ ਕੀਆ ਤਿਨ ਲੀਆ ਰਾਖ, ਪ੍ਰਭ ਪੂਰਾ ਅਨਾਥ ਕਾ ਨਾਥ। ਜਿਸਹਿ ਨਵਾਜੇ ਕਿਰਪਾ ਧਾਰ, ਪੂਰਨ ਕਰਮ ਤਾਂ ਕੇ ਆਚਾਰ। ਗੁਣ ਗਾਵੈ ਨਿਤ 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 ਨਵੇਂ, ਲੱਖ 84 ਜੋਨ ਨਾ ਭਵੇ। ਈਹਾ ਊਹਾ ਚਰਨ ਪੂਜਾਰੀ, ਮੁਖ ਊਜਲ ਸਾਚੇ ਦਰਬਾਰੀ। ਜਿਸ ਮਸਤਕ ਗੁਰ ਧਰਿਆ ਹਾਥ, ਕੋਟ ਮਦੇ ਕੋ ਵਿਰਲਾ ਦਾਸ। ਜਲ ਥਲ ਮਹੀਅਲ ਪੇਖੈ ਭਰਪੂਰ, ਨਾਨਕ ਉਦਰਸ ਤਿਸ ਜਨ ਕੀ ਧੂਰ। ਪ੍ਰਭਾਤੀ ਮਹੱਲਾ ਪੰਜਵਾਂ। ਕੁਰਬਾਨ ਜਾਈ ਗੁਰ ਪੂਰੇ ਆਪਣੇ, ਜਿਸ ਪ੍ਰਸਾਦ ਹਰ ਹਰ ਜਪ ਜਪਨੇ। ਰਹਾਉ। ਅੰਮ੍ਰਿਤ ਬਾਣੀ ਸੁਣਤ ਨਿਹਾਲ, ਬਿਨਸ ਗਏ ਵਿਖਿਆ ਜੰਜਾਲ। ਸਾਚ ਸ਼ਬਦ ਸਿਉ ਲਾਗੀ ਪ੍ਰੀਤ, ਹਰ ਪ੍ਰਭ ਆਪਣਾ ਆਇਆ ਚੀਤ। ਨਾਮ ਜਪਤ ਹੋਆ ਪ੍ਰਗਾਸ, ਗੁਰ ਸ਼ਬਦੇ ਕੀਨਾ ਹਿਰਦੈ ਨਿਵਾਸ। ਗੁਰ ਸਮਰੱਥ ਸਦਾ ਦਇਆਲ, ਹਰ ਜਪ ਜਪ ਨਾਨਕ ਭਏ ਨਿਹਾਲ। ਪ੍ਰਭਾਤੀ ਮਹੱਲਾ ਪੰਜਵਾਂ। ਗੁਰ ਗੁਰ ਕਰਤ ਸਦਾ ਸੁਖ ਪਾਇਆ, ਦੀਨ ਦਿਆਲ ਭਏ ਕਿਰਪਾਲਾ। ਆਪਣਾ ਨਾਮ ਆਪ ਜਪਾਇਆ। ਰਹਾਉ। ਸੰਤ ਸੰਗਤ ਮਿਲ ਭਇਆ ਪ੍ਰਗਾਸ, ਹਰ ਹਰ ਜਪਤ ਪੂਰਨ ਭਈ ਆਸ। ਸਰਬ ਕਲਿਆਣ ਸੂਖ ਮਨ ਬੂਠੇ, ਹਰ ਗੁਣ ਗਾਏ ਗੁਰ ਨਾਨਕ ਤੂਠੇ। ਪ੍ਰਭਾਤੀ ਮਹੱਲਾ ਪੰਜਵਾਂ। ਘਰ ਦੂਜਾ ਬੇਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਨਾ ਦੂਜਾ ਠਾਉ, ਨਾਹੀ ਬਿਨ ਹਰ ਨਾਉ। ਸਰਬ ਸਿੱਧ ਕਲਿਆਣ, ਪੂਰਨ ਹੋਏ ਸਗਲ ਕਾਮ। ਹਰ ਕੋ ਨਾਮ ਜਪੀਐ ਨੀਤ, ਕਾਮ ਕ੍ਰੋਧ ਅਹੰਕਾਰ ਬਿਨਸੈ, ਲੱਗੈ ਏਕੈ ਪ੍ਰੀਤ। ਰਹਾਉ। ਨਾਮ ਲਾਗੈ ਦੂਖ ਭਾਗੈ, ਸਰਨ ਪਾਲਣ ਜੋਗ। ਸਤਿਗੁਰ ਭੇਟੈ ਜਮ ਨਾ ਤੇਟੈ, ਜਿਸ ਧੁਰ ਹੋਵੈ ਸੰਜੋਗ। ਰੈਣ ਦਿਨ ਸਤਿਆਏ ਹਰ ਹਰ, ਤਜੋ ਮਨ ਕੇ ਭਰਮ। ਸਾਧ ਸੰਗਤ ਹਰ ਮਿਲੈ, ਜਿਸਹਿ ਪੂਰਨ ਕਰਮ। ਜਨਮ ਜਨਮ ਬਿਖਾਦ ਬਿਨਸੇ, ਰਾਖ ਲੀਨੇ ਆਪ। ਮਾਤ ਪਿਤਾ ਮੀਤ ਭਾਈ, ਜਨ ਨਾਨਕ ਹਰ ਹਰ ਜਾਪ। ਪ੍ਰਭਾਤੀ ਮਹੱਲਾ ਪੰਜਵਾਂ ਬੇਭਾਸ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ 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 ਜਾਪ, ਕਲ ਕਲੇਸ਼ ਲੋਭ ਮੋਹ ਬਿਨਸ ਜਾਏ ਅਹੰ ਤਾਪ। ਰਹਾਉ। ਆਪ ਤਿਆਗ ਸੰਤ ਚਰਨ ਲਾਗ, ਮਨ ਪਵਿੱਤ ਜਾਹੇ ਪਾਪ। ਨਾਨਕ ਬਾਰਕ ਕਛੂ ਨਾ ਜਾਣੈ, ਰਾਖਨ ਕੋ ਪ੍ਰਭ ਮਾਈ ਬਾਪ। ਪ੍ਰਭਾਤੀ ਮਹੱਲਾ ਪੰਜਵਾਂ। ਚਰਨ ਕਮਲ ਸਰਨ ਟੇਕ, ਊਚ ਮੂਚ ਬੇਅੰਤ ਠਾਕੁਰ, ਸਰਬ ਊਪਰ ਤੁਹੀ ਏਕ। ਰਹਾਉ। ਪ੍ਰਾਨ ਆਧਾਰ ਦੁਖ ਬਿਦਾਰ, ਦੈਨਹਾਰ ਬੁੱਧ ਵਿਵੇਕ। ਨਮਸਕਾਰ ਰਖਣ ਹਾਰ, ਮਨ ਅਰਾਧ ਪ੍ਰਭੂ ਮੇਕ। ਸੰਤ ਰੇਨ ਕਰੋ ਮੱਜਨ, ਨਾਨਕ ਪਾਵੈ ਸੁਖ ਅਨੇਕ। ਪ੍ਰਭਾਤੀ ਅਸ਼ਟਪਦੀਆਂ ਮਹੱਲਾ ਪਹਿਲਾ ਬਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਬਉਰੀ ਮਨ ਬਉਰਾਇਆ, ਝੂਠੈ ਲਾਲਚ ਜਨਮ ਗਵਾਇਆ। ਲਪਟ ਰਹੀ ਫੁਨ ਬੰਦ ਨਾ ਪਾਇਆ, ਸਤਿਗੁਰ ਰਾਖੇ ਨਾਮ ਦਿਰੜਾਇਆ। ਨਾ ਮਨ ਮਰੈ ਨਾ ਮਾਇਆ ਮਰੈ, ਜਿਨ ਕਿਛ ਕੀਆ ਸੋਈ ਜਾਣੈ। ਸ਼ਬਦ ਵਿਚਾਰ ਭਉ ਸਾਗਰ ਤਰੈ। ਰਹਾਉ। ਮਾਇਆ ਸੰਚ ਰਾਜੇ ਅਹੰਕਾਰੀ, ਮਾਇਆ ਸਾਥ ਨਾ ਚੱਲੈ ਪਿਆਰੀ। ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੈ ਕੋ ਸਾਥ ਨਾ ਸੰਗੀ। ਜਿਉ ਮਨ ਦੇਖਹਿ ਪਰ ਮਨ ਤੈਸਾ, ਜੈਸੀ ਮਨਸਾ ਤੈਸੀ ਦਸ਼ਾ। ਜੈਸਾ ਕਰਮ ਤੈਸੀ ਲਿਵ ਲਾਵੈ, ਸਤਿਗੁਰ ਪੂਛ ਸਹਿਜ ਘਰ ਪਾਵੈ। ਰਾਗ ਨਾਦ ਮਨ ਦੂਜੈ ਪਾਏ, ਅੰਤਰ ਕਪਟ ਮਹਾ ਦੁਖ ਪਾਏ। ਸਤਿਗੁਰ ਭੇਟੈ ਸੋਜੀ ਪਾਏ, ਸੱਚੈ ਨਾਮ ਰਹੈ ਲਿਵ ਲਾਏ। ਸੱਚੈ ਸ਼ਬਦ ਸੱਚ ਕਮਾਵੈ, ਸੱਚੀ ਬਾਣੀ ਹਰ ਗੁਣ ਗਾਵੈ। ਨਿਜ ਘਰ ਵਾਸ ਅਮਰ ਪਦ ਪਾਵੈ, ਤਾਂ ਦਰ ਸਾਚੈ ਸੋਭਾ ਪਾਵੈ। ਗੁਰ ਸੇਵਾ ਬਿਨ ਭਗਤ ਨਾ ਹੋਈ, ਅਨੇਕ ਜਤਨ ਕਰੈ ਜੇ ਕੋਈ। ਹਉਮੈ ਮੇਰਾ ਸ਼ਬਦੇ ਖੋਈ, ਨਿਰਮਲ ਨਾਮ ਵਸੈ ਮਨ ਸੋਈ। ਇਸ ਜਗ ਮਹਿ ਸ਼ਬਦ ਕਰਨੀ ਹੈ ਸਾਰ, ਬਿਨ ਸ਼ਬਦੈ ਹੋਰ ਮੋਹ ਗੁਬਾਰ। ਸ਼ਬਦੇ ਨਾਮ ਰਖੈ ਉਰ ਧਾਰ, ਸ਼ਬਦੇ ਗਤ ਮਤ ਮੋਖ ਦੁਆਰ। ਅਵਰ ਨਾਹੀ ਕਰ ਦੇਖਣ ਹਾਰੂ, ਸਾਚਾ ਆਪ ਅਨੂਪ ਅਪਾਰੂ।
RAM ਨਾਮ ਊਤਮ ਗਤ ਹੋਈ, ਨਾਨਕ ਖੋਜ ਲਹੈ ਜਨ ਕੋਈ। ਪ੍ਰਭਾਤੀ ਮਹੱਲਾ ਪਹਿਲਾ। ਮਾਇਆ ਮੋਹਿ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ। ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇਕ RAM ਪਰਾਇਆ। ਐਸਾ ਜਾਪ ਜਪੋ ਜਪ ਮਾਲੀ, ਦੁਖ ਸੁਖ ਪਰਹਰ ਭਗਤ ਨਿਰਾਲੀ। ਰਹਾਉ। ਗੁਣ ਨਿਧਾਨ ਤੇਰਾ ਅੰਤ ਨਾ ਪਾਇਆ, ਸਾਚ ਸ਼ਬਦ ਤੁਝ ਮਾਹੇ ਸਮਾਇਆ। ਆਵਾ ਗੌਣ ਤੁਧ ਆਪ ਰਚਾਇਆ, ਸੇਈ ਭਗਤ ਜਿਨ ਸੱਚ ਚਿਤ ਲਾਇਆ। ਗਿਆਨ ਧਿਆਨ ਨਰਹਰ ਨਿਰਬਾਣੀ, ਬਿਨ ਸਤਿਗੁਰ ਭੇਟੇ ਕੋਇ ਨਾ ਜਾਣੀ। ਸਗਲ ਸਰੋਵਰ ਜੋਤ ਸਮਾਣੀ, ਆਨੰਦ ਰੂਪ ਵਿਟੋਂ ਕੁਰਬਾਣੀ। ਭਾਉ ਭਗਤ ਗੁਰਮਤੀ ਪਾਏ, ਹਉਮੈ ਵਿੱਚੋਂ ਸ਼ਬਦ ਜਲਾਏ। ਧਾਵਤ ਰਾਖੈ ਠਾਕ ਰਹਾਏ, ਸੱਚਾ ਨਾਮ ਮਨ ਵਸਾਏ। ਬਿਸਮ ਬਨੋਦ ਰਹੇ ਪਰਮਾਦੀ, ਗੁਰਮਤਿ ਮਾਨਿਆ ਏਕ ਲਿਵ ਲਾਗੀ। ਦੇਖ ਨਿਵਾਰਿਆ ਜਲ ਮਹਿ ਆਗੀ, ਸੋ ਬੂਝੈ ਹੋਵੈ ਵਡ ਭਾਗੀ। ਸਤਿਗੁਰ ਸੇਵੇ ਭਰਮ ਚੁਕਾਏ, ਅਨ ਦਿਨ ਜਾਗੈ ਸੱਚ ਲਿਵ ਲਾਏ। ਏਕੋ ਜਾਣੈ ਅਵਰ ਨਾ ਕੋਏ, ਸੁਖ ਦਾਤਾ ਸੇਵੇ ਨਿਰਮਲ ਹੋਏ। ਸੇਵਾ ਸੁਰਤ ਸ਼ਬਦ ਵਿਚਾਰ, ਜਪ ਤਪ ਸੰਜਮ ਹਉਮੈ ਮਾਰ। ਜੀਵਨ ਮੁਕਤ ਜਾਂ ਸ਼ਬਦ ਸੁਣਾਏ, ਸੱਚੀ ਰਹਿਤ ਸੱਚਾ ਸੁਖ ਪਾਏ। ਸੁਖ ਦਾਤਾ ਦੁਖ ਮੇਟਣ ਹਾਰਾ, ਅਵਰ ਨਾ ਸੂਜਸ ਬੀਜੀ ਕਾਰਾ। ਤਨ ਮਨ ਧਨ ਹਰਿ ਆਗੈ ਰਾਖਿਆ, ਨਾਨਕ ਕਹੈ ਮਹਾ ਰਸ ਚਾਖਿਆ। ਪ੍ਰਭਾਤੀ ਮਹੱਲਾ ਪਹਿਲਾ। ਨਿਵਲੀ ਕਰਮ ਭੁਅੰਗਮ ਭਾਠੀ, ਰੇਚਕ ਪੂਰਕ ਕੁੰਭ ਕਰੈ। ਬਿਨ ਸਤਿਗੁਰ ਕਿਛ ਸੋਝੀ ਨਾਹੀ, ਭਰਮੇ ਭੂਲਾ ਬੂੜ ਮਰੈ। ਅੰਧਾ ਭਰਿਆ ਭਰ ਭਰ ਧੋਵੈ, ਅੰਤਰ ਕੀ ਮਲ ਕਦੇ ਨਾ ਲਹੈ। ਨਾਮ ਬਿਨਾ ਫੋਕਟ ਸਭ ਕਰਮਾ, ਜਿਉ ਬਾਜੀਗਰ ਭਰਮ ਭੁੱਲੈ। ਖਟ ਕਰਮ ਨਾਮ ਨਿਰੰਜਨ ਸੋਈ, ਤੂੰ ਗੁਣ ਸਾਗਰ ਅਵਗੁਣ ਮੋਹੀ। ਰਹਾਉ। ਮਾਇਆ ਧੰਦਾ ਧਾਵਣੀ, ਦੁਰਮਤ ਕਾਰ ਵਿਕਾਰ। ਮੂਰਖ ਆਪ ਗਣਾਇਂਦਾ, ਬੂਝ ਨਾ ਸਕੈ ਕਾਰ। ਮਨਸਾ ਮਾਇਆ ਮੋਹਣੀ, ਮਨ ਮੁਖ ਬੋਲ ਖੁਆਰ। ਮੱਜਨ ਝੂਠਾ ਚੰਡਾਲ ਕਾ, ਫੋਕਟ ਚਾਰ ਸ਼ਿੰਗਾਰ। ਝੂਠੀ ਮਨ ਕੀ ਮਤ ਹੈ, ਕਰਨੀ ਬਾਦ ਵਿਬਾਦ। ਝੂਠੇ ਵਿੱਚ ਹੰ ਕਰਨ ਹੈ, ਖਸਮ ਨਾ ਪਾਵੈ ਸਾਧ। ਬਿਨ ਨਾਵੈ ਹੋਰ ਕਮਾਵਣਾ, ਫਿੱਕਾ ਆਵੈ ਸਾਧ।
ਦੁਸ਼ਟੀ ਸਭਾ ਵਿਗੁਚੀਐ, ਬਿਖਵਾਤੀ ਜੀਵਨ ਬਾਦ। ਏ ਭ੍ਰਮ ਭੂਲੇ ਮਰੋ ਨਾ ਕੋਈ, ਸਤਿਗੁਰ ਸੇਵ ਸਦਾ ਸੁਖ ਹੋਈ। ਬਿਨ ਸਤਿਗੁਰ ਮੁਕਤ ਕਿਨੈ ਨਾ ਪਾਈ, ਆਵਹਿ ਜਾਹੇ ਮਰਹਿ ਮਰ ਜਾਈ। ਇਹੋ ਸਰੀਰ ਹੈ ਤ੍ਰੈ ਗੁਣ ਧਾਤ, ਇਸਨੋ ਵਿਆਪੈ ਸੋਗ ਸੰਤਾਪ। ਸੋ ਸੇਵੋ ਜਿਸ ਮਾਈ ਨਾ ਬਾਪ, ਵਿੱਚੋਂ ਚੂਕੈ ਤਿਸਨਾ ਅਰ ਆਪ। ਜਹ ਜਹ ਦੇਖਾਂ ਤਹ ਤਹ ਸੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਹਿਰਦੈ ਸੱਚ ਇਹ ਕਰਨੀ ਸਾਰ, ਹੋਰ ਸਭ ਪਾਖੰਡ ਪੂਜ ਖੁਆਰ। ਦੁਬਦਾ ਚੂਕੈ ਤਾਂ ਸ਼ਬਦ ਪਛਾਣ, ਘਰ ਬਾਹਰ ਏਕੋ ਕਰ ਜਾਣ। ਏਹਾ ਮਤ ਸ਼ਬਦ ਹੈ ਸਾਰ, ਵਿੱਚ ਦੁਬਦਾ ਮਾਥੈ ਪਵੈ ਛਾਰ। ਕਰਨੀ ਕੀਰਤ ਗੁਰਮਤਿ ਸਾਰ, ਸੰਤ ਸਭਾ ਗੁਣ ਗਿਆਨ ਵਿਚਾਰ। ਮਨ ਮਾਰੇ ਜੀਵਤ ਮਰ ਜਾਣ, ਨਾਨਕ ਨਦਰੀ ਨਦਰ ਪਛਾਣ। ਪ੍ਰਭਾਤੀ ਮਹੱਲਾ ਪਹਿਲਾ ਦਖਣੀ। ਗੋਤਮ ਤਪਾ ਅਹਲਿਆ ਇਸਤਰੀ, ਤਿਸ ਦੇਖ ਇੰਦਰ ਲੋਭਾਇਆ। ਸਹਸ ਸਰੀਰ ਚਿਹਨ ਭਗ ਹੂਏ, ਤਾਂ ਮਨ ਪਛੋਤਾਇਆ। ਕੋਈ ਜਾਣ ਨਾ ਭੂਲੈ ਭਾਈ, ਸੋ ਭੂਲੈ ਜਿਸ ਆਪ ਭੁਲਾਏ। ਬੂਝੈ ਜਿਸੈ ਬੁਝਾਈ ਰਹਾਉ। ਤਿਨ ਹਰੀ ਚੰਦ ਪ੍ਰਿਥਮੀ ਪਤ ਰਾਜੈ, ਕਾਗਦ ਕੀਮ ਨਾ ਪਾਈ। ਔਗਣ ਜਾਣੈ ਤਾਂ ਪੁੰਨ ਕਰੇ ਕਿਉ, ਕਿਉ ਨੇਖਾਸ ਬਿਕਾਈ। ਕਰੂੰ ਅਢਾਈ ਧਰਤੀ ਮੰਗੀ, ਬਾਵਨ ਰੂਪ ਬਹਾਨੈ। ਕਿਉ ਪਿਆਲ ਜਾਏ ਕਿਉ ਛਲੀਐ, ਜੇ ਬਲ ਰੂਪ ਪਛਾਨੈ। ਰਾਜਾ ਜਨਮੇਜਾ ਦੇ ਮਤੀ, ਬਰਜ ਬਿਆਸ ਪੜਾਇਆ। ਤਿਨ ਕਰ ਜਗ 18 ਕਹਾਈ, ਕਿਰਤ ਨਾ ਚੱਲੈ ਚਲਾਇਆ। ਗਣਤ ਨਾ ਗਣੀ ਹੁਕਮ ਪਛਾਣਾ, ਬੋਲੀ ਭਾਏ ਸੁਭਾਈ। ਜੋ ਕਿਛ ਵਰਤੈ ਤੁਧੈ ਸਲਾਹੀ, ਸਭ ਤੇਰੀ ਵਡਿਆਈ। ਗੁਰਮੁਖ ਅਲਿਪਤ ਲੇਪ ਕਦੇ ਨਾ ਲਾਗੈ, ਸਦਾ ਰਹੈ ਸਰਨਾਈ। ਮਨਮੁਖ ਮੁਗਧ ਆਗੈ ਚੇਤੈ ਨਾਹੀ, ਦੁਖ ਲਾਗੈ ਪਛਤਾਈ। ਆਪੇ ਕਰੇ ਕਰਾਏ ਕਰਤਾ, ਜਿਨ ਇਹ ਰਚਨਾ ਰਚੀਐ। ਹਰ ਅਭਿਮਾਨ ਨਾ ਜਾਈ ਜੀਉ, ਅਭਿਮਾਨੇ ਪੈ ਪਚੀਐ। ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੈ। ਨਾਨਕ ਸਚ ਨਾਮ ਨਿਸਤਾਰਾ, ਕੋ ਗੁਰ ਪ੍ਰਸਾਦ ਅਕੁੱਲੈ। ਪ੍ਰਭਾਤੀ ਮਹੱਲਾ ਪਹਿਲਾ। ਆਖਣਾ ਸੁਣਨਾ ਨਾਮ ਆਧਾਰ, ਧੰਦਾ ਛੁਟਕ ਗਿਆ ਵੇਕਾਰ। ਜਿਉ ਮਨਮੁਖ ਦੂਜੈ ਪਤ ਖੋਈ, ਬਿਨ ਨਾਵੈ ਮੈਂ ਅਵਰ ਨਾ ਕੋਈ। ਸੁਣ ਮਨ ਅੰਧੇ ਮੂਰਖ ਗਵਾਰ, ਆਵਤ ਜਾਤ ਲਾਜ ਨਹੀਂ ਲਾਗੈ, ਬਿਨ ਗੁਰ ਬੂਢੈ ਬਾਰੋ ਬਾਰ। ਰਹਾਉ। ਇਸ ਮਨ ਮਾਇਆ ਮੋਹਿ ਬਨਾਸ, ਧੁਰ ਹੁਕਮ ਲਿਖਿਆ ਤਾਂ ਕਹੀਐ ਕਾਸ। ਗੁਰਮੁਖ ਵਿਰਲਾ ਚੀਨੈ ਕੋਈ, ਨਾਮ ਬਿਹੂਨਾ ਮੁਕਤ ਨਾ ਹੋਈ। ਭ੍ਰਮ ਭ੍ਰਮ ਡੋਲੈ ਲੱਖ 84, ਬਿਨ ਗੁਰ ਬੂਝੇ ਜਮ ਕੀ ਫਾਸੀ। ਇਹੋ ਮਨੁਆ ਖਿਨ ਖਿਨ ਊਬ ਪਿਆਲ, ਗੁਰਮੁਖ ਛੂਟੈ ਨਾਮ ਸਮਾਲ। ਆਪੇ ਸੱਦੇ ਢਿੱਲ ਨਾ ਹੋਏ, ਸ਼ਬਦ ਮਰੈ ਸਹਿਲਾ ਜੀਵੈ ਸੋਏ। ਬਿਨ ਗੁਰ ਸੋਝੀ ਕਿਸੈ ਨਾ ਹੋਏ, ਆਪੇ ਕਰੈ ਕਰਾਵੈ ਸੋਏ। ਝਗੜ ਚੁਕਾਵੈ ਹਰ ਗੁਣ ਗਾਵੈ, ਪੂਰਾ ਸਤਿਗੁਰ ਸਹਿਜ ਸਮਾਵੈ। ਇਹੋ ਮਨ ਡੋਲਤ ਤਉ ਠਹਿਰਾਵੈ, ਸਚ ਕਰਨੀ ਕਰ ਕਾਰ ਕਮਾਵੈ। ਅੰਤਰ ਜੂਠਾ ਕਿਉ ਸੁਚ ਹੋਏ, ਸ਼ਬਦੀ ਧੋਵੈ ਵਿਰਲਾ ਕੋਏ। ਗੁਰਮੁਖ ਕੋਈ ਸੱਚ ਕਮਾਵੈ, ਆਵਣ ਜਾਣਾ ਠਾਕ ਰਹਾਵੈ। ਭਉ ਖਾਣਾ ਪੀਣਾ ਸੁਖ ਸਾਰ, ਹਰ ਜਨ ਸੰਗਤ ਪਾਵੈ ਪਾਰ। ਸੱਚ ਬੋਲੇ ਬੋਲਾਵੈ ਪਿਆਰ, ਗੁਰ ਕਾ ਸ਼ਬਦ ਕਰਨੀ ਹੈ ਸਾਰ। ਹਰ ਜਸ ਕਰਮ ਧਰਮ ਪਤ ਪੂਜਾ, ਕਾਮ ਕ੍ਰੋਧ ਅਗਨੀ ਮੈਂ ਭੂੰਜਾ। ਹਰ ਰਸ ਚਾਖਿਆ ਤਉ ਮਨ ਭੀਜਾ, ਪ੍ਰਣਵਤ ਨਾਨਕ ਅਵਰ ਨਾ ਦੂਜਾ। ਪ੍ਰਭਾਤੀ ਮਹੱਲਾ ਪਹਿਲਾ। RAM ਨਾਮ ਜਪ ਅੰਤਰ ਪੂਜਾ, ਗੁਰ ਸ਼ਬਦ ਵਿਚਾਰ ਅਵਰ ਨਹੀਂ ਦੂਜਾ। ਏਕੋ ਰਵ ਰਹਿਆ ਸਭ ਠਾਈ, ਅਵਰ ਨਾ ਦੀਸੈ ਕਿਸ ਪੂਜ ਚੜਾਈ। ਰਹਾਉ। ਮਨ ਤਨ ਆਗੈ ਜੀਅੜਾ ਤੁਝ ਪਾਸ, ਜਿਉ ਭਾਵੈ ਤਿਉ ਰਖੋ ਅਰਦਾਸ। ਸਚ ਜਿਹਵਾ ਹਰ ਰਸਨ ਰਸਾਈ, ਗੁਰਮਤਿ ਛੂਟਸ ਪ੍ਰਭ ਸਰਨਾਈ। ਕਰਮ ਧਰਮ ਪ੍ਰਭ ਮੇਰੈ ਕੀਏ, ਨਾਮ ਵਡਾਈ ਸਿਰ ਕਰਮਾ ਕੀਏ। ਸਤਿਗੁਰ ਕੈ ਵਸ ਚਾਰ ਪਦਾਰਥ, ਤੀਨ ਸਮਾਏ ਏਕ ਕਿਰਤਾਰਥ। ਸਤਿਗੁਰ ਦੀਏ ਮੁਕਤ ਧਿਆਨਾ, ਹਰ ਪਦ ਚੀਨ ਭਏ ਪਰਧਾਨਾ। ਮਨ ਤਨ ਸੀਤਲ ਗੁਰ ਬੂਝ ਬੁਝਾਈ, ਪ੍ਰਭ ਨਵਾਜੇ ਕਿਨ ਕੀਮਤ ਪਾਈ। ਕਹੋ ਨਾਨਕ ਗੁਰ ਬੂਝ ਬੁਝਾਈ, ਨਾਮ ਬਿਨਾ ਗਤ ਕਿਨੈ ਨਾ ਪਾਈ। ਪ੍ਰਭਾਤੀ ਮਹੱਲਾ ਪਹਿਲਾ। ਇਕ ਧੁਰ ਬਖਸ਼ ਲਏ ਗੁਰ ਪੂਰੈ, ਸੱਚੀ ਬਣਤ ਬਣਾਈ। ਹਰ ਰੰਗ ਰਾਤੇ ਸਦਾ ਰੰਗ ਸਾਚਾ, ਦੁਖ ਬਿਸਰੇ ਪਤ ਪਾਈ। ਝੂਠੀ ਦੁਰਮਤ ਕੀ ਚਤੁਰਾਈ, ਬਿਨਸਤ ਬਾਰ ਨਾ ਲਾਗੈ ਕਾਈ। ਰਹਾਉ। ਮਨ ਮੁਖ ਕੋ ਦੁਖ ਦਰਦ ਵਿਆਪਸ, ਮਨ ਮੁਖ ਦੁਖ ਨਾ ਜਾਈ। ਸੁਖ ਦੁਖ ਦਾਤਾ ਗੁਰਮੁਖ ਜਾਤਾ, ਮੇਲ ਲਏ ਸਰਨਾਈ।
ਮਨਮੁਖ ਤੇ ਅਬ ਭਗਤ ਨਾ ਹੋਵਸ, ਹਉਮੈ ਪਚੈ ਦੀਵਾਨੇ। ਇਹੋ ਮਨੁਆ ਖਿਨ ਊਬ ਪਇਆਲੀ, ਜਬ ਲਗ ਸ਼ਬਦ ਨਾ ਜਾਣੇ। ਭੂਖ ਪਿਆਸਾ ਜਗ ਭਇਆ, ਤ੍ਰਿਪਤ ਨਹੀਂ ਬਿਨ ਸਤਿਗੁਰ ਪਾਈ। ਸਹਜੈ ਸਹਿਜ ਮਿਲੈ ਸੁਖ ਪਾਈਐ, ਦਰਗਾਹ ਪੈਂਦਾ ਜਾਈ। ਦਰਗਾਹ ਦਾਨਾ ਬੀਨਾ ਇਕ ਆਪੇ, ਨਿਰਮਲ ਗੁਰ ਕੀ ਬਾਣੀ। ਆਪੇ ਸੁਰਤਾ ਸੱਚ ਵਿਚਾਰਸ, ਆਪੇ ਬੂਝੈ ਪਦ ਨਿਰਬਾਣੀ। ਜਲ ਤਰੰਗ ਅਗਨੀ ਪਵਨੈ ਫੁਨ, ਤ੍ਰੈ ਮਿਲ ਜਗਤ ਉਪਾਇਆ। ਐਸਾ ਬਲ ਛਲ ਤਿਨ ਕੋ ਦੀਆ, ਹੁਕਮੀ ਠਾਕ ਰਹਾਇਆ। ਐਸੇ ਜਨ ਵਿਰਲੇ ਜਗ ਅੰਦਰ, ਪਰਖ ਖਜ਼ਾਨੈ ਪਾਇਆ। ਜਾਤ ਵਰਨ ਤੇ ਭਏ ਅਤੀਤਾ, ਮਮਤਾ ਲੋਭ ਚੁਕਾਇਆ। ਨਾਮ ਰਤੇ ਤੀਰਥ ਸੇ ਨਿਰਮਲ, ਦੁਖ ਹਉਮੈ ਮੈਲ ਚੁਕਾਇਆ। ਨਾਨਕ ਤਿਨ ਕੇ ਚਰਨ ਪਖਾਲੈ, ਜਿਨਾ ਗੁਰਮੁਖ ਸਾਚਾ ਭਾਇਆ। ਪ੍ਰਭਾਤੀ ਮਹੱਲਾ ਤੀਜਾ ਬਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ।